ਮੇਰਾ ਨਾਮ ਰਿਤੂ ਹੈ ਇਹ ਗੱਲਬਾਤ ਹੈ ਜਿਹੜਾ ਗੱਲਬਾਤ ਇਹ ਹੋਈ ਹੈ ਜੀ 13 ਤਰੀਕ ਨੂੰ ਲੋਹੜੀ ਵਾਲੇ ਦਿਨ ਕੋਈ ਸਾਡੇ ਸਾਹਮਣੇ ਦੇ ਘਰ ਦੇ ਵਿੱਚ ਮੁਲਾਜ਼ਮ ਆਂਦੇ ਆ ਸ਼ਾਨਵੀਨ ਕਰਨ ਵਾਸਤੇ ਕਿ ਸਾਨੂੰ ਗੱਟੂਆਂ ਦੀ ਇਨਫਰਮੇਸ਼ਨ ਮਿਲੀ ਹੈ ਤੇ ਸਰ ਇਹਨਾਂ ਨੇ ਕੀ ਕੀਤਾ ਕਿ ਇਹ ਸਾਰਾ ਅਲੀਗੇਸ਼ਨ ਮੇਰੇ ਸਿਰ ਤੇ ਥੋਪ ਦੇ ਕੇ ਤੁਸੀਂ ਸਾਡੇ ਘਰ ਮੁਲਾਜ਼ਮ ਭੇਜਿਆ ਇਹਦੇ ਤੁਸੀਂ ਇਨਵੈਸਟੀਗੇਸ਼ਨ ਕਰੋ ਠੀਕ ਹੈ ਦੂਸਰੀ ਗੱਲ ਹੈ ਕਿ ਗੱਟੂਆਂ ਦੇ ਕਾਰਨ ਹੀ ਇਹਨਾਂ ਨੇ ਮੇਰੇ ਘਰ ਇੰਨਾ ਕ ਜਿਆਦਾ ਕਲੇਸ਼ ਪਾਇਆ ਤੇ ਕਹਿੰਦੇ ਸੀ ਗੱਡੀਆਂ ਨਹੀਂ ਲੱਗਣ ਦੇਣੀਆਂ ਤੁਹਾਡੀਆਂ ਮੈਂ ਨਾ ਰਫ ਲੈਂਗੁਏਜ ਯੂਜ਼ ਕੀਤੀ ਹੈ ਮੇਰੇ ਕਰੈਕਟਰ ਨੂੰ ਗੰਦਾ ਕੀਤਾ ਹੈ ਦੂਸਰੀ ਕਹਿੰਦੇ ਕਿ ਤੁਸੀਂ ਚਿੱਟਾ ਵੇਚਦੇ ਹੋ ਤੁਸੀਂ ਚਿੱਟਾ ਵੇਚਦੇ ਹੋ ਤਾਂ ਕਰਕੇ ਤੁਹਾਡਾ ਕੋ 3 ਮੰਜ਼ਿਲ ਮਕਾਨ ਪਿਆ ਹੈ ਤੇ ਸੀਪੀ ਸਾਹਿਬ ਨੇ ਜਿਹੜੀ ਹੱਤਾਂ ਗੱਡੀਆਂ ਗਟੂਆਂ ਦੀ ਉਹਦੀ ਕੋਈ ਕਾਰਵਾਈ ਨਹੀਂ ਐਸਐਚਓ ਸਭ ਕੋ ਆਈ ਹੈ ਤੇ ਇਹ ਮੇਰੀ ਕੋਈ ਵੀ ਕਾਰਵਾਈ ਨਹੀਂ ਕਰ ਰਹੇ ਕਹਿੰਦੇ ਕਿ ਸਾਨੂੰ ਪੈਨ ਡਰਾਈਵ ਤੇ ਤੁਸੀਂ ਸਟੇਟਸ ਜੋ ਵੀ ਆ ਪਾ ਕੇ ਦਿਓ ਫਿਰ ਇਹ ਤੁਹਾਡੀ ਅੱਗੇ ਕਾਰਵਾਈ ਕਰਾਂਗੇ ਆਪੇ ਕੋਈ ਇਸ਼ੂ ਕ੍ਰੇਟ ਨਹੀਂ ਕੀਤਾ ਜ਼ਮਾਨਤ ਕਿਉਂ ਲਾਗੇਗਾ ਇਹ ਜਮਨਤ ਮੇਰੇ ਘਰ ਦੇ ਸਾਹਮਣੇ ਪਹਿਲੇ ਘਰ ਪਹਿਲੇ ਨੰਬਰ ਦੇ ਹੈ ਜੀ ਅਮਿਤ ਲਾਲਾ ਜਿਹੜਾ ਕਿ ਹਰ ਸਾਲ ਹੀ ਗੱਟੂ ਸੇਲ ਕਰਦਾ ਹੈ ਉਹਨੇ ਸਾਡੇ ਸਾਹਮਣੇ ਦੇ ਘਰ ਘੱਟੂ ਰੱਖਿਆ ਸੀ ਉਹ ਰਿਕਾਰਡ ਵੀ ਹੈ ਮੇਰੇ ਕੋਲ ਵੀਡੀਓ ਵੀ ਹੈ ਤੁਹਾਨੂੰ ਦਿਖਾ ਦਾਂਗੀ ਉਹਨਾਂ ਦੇ ਘਰ ਦੇ ਵਿੱਚ ਸਿਰਫ ਉਹ ਹੀ ਬੋਲਿਆ ਉਹਨਾਂ ਦੀ ਘਰ ਦੀ ਫੈਮਲੀ ਵੀ ਨਹੀਂ ਇਨਵੋਲ ਹੋਈ ਜਿੰਨੇ ਚੀਜ਼ ਰੱਖੀ ਆ ਉਹਨੇ ਸੇਕ ਲੱਗਾ ਮਤਲਬ ਮੇਰਾ ਝਗੜਾ ਸਾਹਮਣੇ ਦੇ ਨਾਲ ਆ ਉਹਦਾ ਕੀ ਕੰਮ ਹੈ ਮੇਰੇ ਨਾਲ ਰਫ ਲੈਂਗੁਏਜ ਯੂਜ਼ ਕਰਨ ਦਾ ਮੇਰੇ ਨਾਲ ਗਾਲੀ ਗਲੋਚ ਕਰਨ ਦਾ ਪੁਲਿਸ ਕੋਈ ਕਾਰਵਾਈ ਨਹੀਂ ਕਰਨਦੀ ਆਮ ਆਦਮੀ ਪਾਰਟੀ ਵੱਲੋਂ ਪੂਰੀ سپورਟ ਕੀਤੀ ਜਾ ਰਹੀ ਹੈ ਐਸਐਚਓ ਅੰਦਰ ਬੈਠੇ ਆ ਉਹਨਾਂ ਦੀ ਹਰ ਗੱਲ ਦੇ ਵਿੱਚ سپورਟ ਕਰੰਦੇ ਆ ਮੇਰੀ ਕਾਰਵਾਈ ਬਿਲਕੁਲ ਨਹੀਂ ਕਰਨਦੇ ਤੁਸੀਂ ਸਰਪੰਚ ਜੀ ਕੰਪਲੇਨਟ ਦਿੱਤੀ ਕੋਈ ਥਾਣੇ ਹਾਂਜੀ ਮੈਂ ਕੰਪਲੇਨਟ ਦਿੱਤੀ ਆ ਐਸਐਚਓ ਦਾ ਕੀ ਕਹਿਣਾ ਐਸਐਚਓ ਸਾਹਿਬ ਨੇ ਕਿਹਾ ਵਕਿ ਕੋਈ ਗੱਲ ਨਹੀਂ ਤੁਸੀਂ ਪੈਨ ਡਰਾਈਵ 'ਚ ਸਾਨੂੰ ਡਾਟਾ ਪਾ ਕੇ ਦਿਓ ਅਸੀਂ ਫੇਰ ਕਾਰਵਾਈ ਕਰਦੇ ਆ ਮਤਲਬ ਵੀ ਜੇ ਤੁਹਾਨੂੰ ਡਾਟਾ ਪਾ ਕੇ ਦੇਵਾਂਗੇ ਵੀ ਤੁਸੀਂ ਕਾਰਵਾਈ ਕਰੋਗੇ ਮੇਰੇ ਖੁਦ ਦੇ ਹੱਦ ਉੱਤੇ ਵੀ ਹੈ ਡੋਰ ਲੱਗੀ ਆ ਫੇਰ ਮੇਰੇ ਗਲੇ ਚ ਲੱਗੀ ਡੋਰ ਇਹਦਾ ਮਤਲਬ ਵੀ ਤੁਸੀਂ ਇਹ ਕ੍ਰਾਈਮ ਕਰੋ ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਤੁਹਾਡੀ ਪਰਸਨਲ ਲਾਈਫ ਤੇ ਕਮੈਂਟ ਵਗੈਰਾ ਕੀਤੀ ਉਹਨਾਂ ਨੇ ਹਾਂਜੀ ਮੇਰੀ ਪਰਸਨਲ ਲਾਈਫ ਨੂੰ ਲੈ ਕੇ ਬੜਾ ਇਹਨਾਂ ਨੇ ਗੰਦੀ ਲੈਂਗੁਏਜ ਯੂਜ਼ ਕੀਤੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਇਹਦੇ ਵਾਸਤੇ ਤੁਸੀਂ ਜਿੰਨੀ ਵੀ ਰਿਕਾਰਡਿੰਗ ਕਹੋਗੇ ਮੇਰੇ ਫੋਨ 'ਚ ਹੈਗੀ ਹੈ ਮੈਂ ਤੁਹਾਨੂੰ ਲਾਈਵ ਰਿਕਾਰਡਿੰਗ ਦਿਖਾਵਾਂਗੀ ਮੈਂ ਇਨਸਾਫ ਦੀ ਮੰਗ ਕਰਦੀ ਆ ਜੋ ਕਿ ਮੈਨੂੰ ਨਹੀਂ ਮਿਲਿਆ ਨੈਕਸਟ ਸਟੈਪ ਕੀ ਹੈ ਜੀ ਨੈਕਸਟ ਸਟੈਪ ਮੈਂ ਜਾ ਕੇ ਸੀਪੀ ਸਾਹਿਬ ਦੇ ਪੇਸ਼ ਹੋਵਾਂਗੀ ਜੇਕਰ ਨਹੀਂ ਵੀ ਕੋਈ ਕਾਰਵਾਈ ਕਰਨਗੇ ਤੇ ਮੈਂ ਧਰਨਾ ਵੀ ਲਾ ਸਕਦੀ ਆ ਜੀ ਭ ਆ ਛੋਟੀ ਭੈਣ ਨਿਵਾਜ਼ ਮਾਰੀ ਕਿ ਇੱਥੇ ਤੁਹਾਡੇ ਮੁੱਲ ਗੱਟੂਆ ਸਦਾਗਰ ਹੈ ਜਿਹਦਾ ਪਤਾ ਸਾਰੇ ਮਹੱਲੇ ਨੂੰ ਹੈ ਮੈਂ ਤੇ ਇਸ ਤੋਂ ਸਾਹਮਣੇ ਕਰਨਾ ਮੈਂ ਕਿ ਜਿਹੜੇ ਸਦਾਗਰ ਵੀ ਅੰਦਰ ਬਾਤ ਨੂੰ ਉਹਨਾਂ ਠਾੜੇ ਅੰਦਰ ਕੋਈ ਮਤਲਬ ਜੇਲ੍ਹ ਵਿੱਚ ਭੇਜੋ ਜਾ ਕੇ ਮਹੱਲੇ ਪਹਿਲਾਂ ਵੈਰੀਫਾਈ ਕਰੋ ਪੂਰੇ ਮਹੱਲੇ ਮਸ਼ਹੂਰ ਹੈ ਉਹਨੂੰ ਕਿੰਨੇ ਸਾਲਾਂ ਗੱਟੂ ਦੇਦੇ ਗੱਟੂਆਂ ਵਾਲਾ ਨਾ ਭਾਈਵਾਲੀ ਚਿੱਟੇ ਵਾਲਾ ਨਾ ਭਾਈਵਾਲੀ ਤੇ ਜੇ ਕੋਈ ਸ਼ਿਕਾਇਤ ਕਰੇ ਉਹਨਾਂ ਕਹਿੰਦੇ ਜਿਹੜਾ ਬੋਲਦਾ ਉਹਦੇ ਪਰਚਾ ਦੋ ਇਹ ਹੋਏਗਾ ਨਹੀਂ ਐਚਓ ਸਾਹਮਣੇ ਤੇ ਚੇਤਾਵਨੀ ਮੇਰੇ ਵੱਲੋਂ ਦੇ ਮਸਲਾ ਰਹੇਗੀ ਜੇ ਗਲਤੀ ਨਾਲ ਕੁੜੀ ਦੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਗਲਤ ਨਿਸਬੇ ਵਿਖ ਜਿਤਾ ਤਾਂ ਅਠਾਨੇ ਦਾ ਖਰਾਬ ਕਰਾਂਗੇ ਮੈਨੂੰ ਲੋਡ ਪੇ ਤੇ ਮੈਂ ਇਸ ਇਸ ਵੀਸਾਉਣੀ ਕੋ ਰਾਂਦਾ ਬਬਲੀ ਤੁਸੀਂ ਆਮਾਦੀ ਪਾਰਟੀ ਬੁਲਾਉਂ ਕਰਦੇ ਹੋ ਪਾਰਟੀ ਕੋਈ ਵੀ ਹੋਵੇ ਤੱਕੇਸ਼ਾਈ ਨਹੀਂ ਬਰਦਾਸ਼ਤ ਹੋਏਗੀ ਪਾਰਟੀ ਕੋਈ ਵੀ ਹੋਵੇ ਤੁਹਾਡੀ ਵੀ ਸੁਣਾਈ ਨਹੀਂ ਹੋ ਰਹੀ ਨਹੀਂ ਪਾਰਟੀ ਉਹਨਾਂ ਨੇ ਕਿਹਾ ਸੀ ਕੰਪਲੇਨ ਨਹੀਂ ਅਡੂਗੀ ਰਿਟਨ ਬਲੈਂਡਰ ਰਿਟਨ ਕੰਪਲੇਨ ਦਿੰਦੀ ਹੈ ਜਿਦੋਂ 24 ਘੰਟੇ ਟਾਈਮ ਦੇ ਰਹੇ ਆ ਕੱਲ ਇੱਥੇ ਬੈਠੇ ਹੋਵਾਂਗੇ ਜੇ ਨਹੀਂ ਉਹ ਬੱਚਾ ਦਰਜ ਹੁੰਦਾ ਤੇ ਕੀ ਐਸਟੀਓ ਸਾਹਿਬ ਨੇ ਕੀ ਅਸਰਸ਼ਣ ਦਿੱਤਾ ਹੈ ਐਸ ਚਾਹਦੇ ਜੀ ਤੁਸੀਂ ਬੇਸ਼ੱਕ ਬਹੁਤ ਵੇ ਸੱਤ ਘੰਟੇ ਹੋ ਲੱਗੇ ਗੱਟੂ ਵੇਖਦੇ ਹੋ ਨਾ ਪਰ ਤੌਰ ਤੇ ਤੁਸੀਂ ਸਾਡਾ ਜੋ ਸਰਕਾਰ ਨੇ ਬਿਆਹ ਦਿੱਤੀ ਕਿ ਜਿਹੜਾ ਗੱਟੂ ਵੇਖਦਾ ਔਰ ਜੇ ਠੋਕੇ ਪਰਚਾ ਕਰੋ ਤੇ ਪੁੱਛਦੇ ਕੀ ਬੇਜ ਮੰਗੋਲੇ ਅੰਦਰ ਫੜਾ ਕੇ ਕੀ ਨਾ ਟੇਬਲ ਟੋਕ ਕਰ ਰਹੇ ਕਿ ਕੋਈ ਪੈਸੇ ਲਾ ਦੇ ਕੋ ਗੱਲ ਪਈ ਹੈ ਬੰਬੀ ਲਗਾਤਾਰ ਤੁਸੀਂ ਗੱਟੂਆਂ ਨਾਲ ਆਏ ਤੁਹਾਡੇ ਕੋਲ ਸਬੂਤ ਆਗਾ ਲਗਾਤਾਰ ਤੁਸੀਂ ਇਹਨਾਂ ਤੇ ਦੇਖੋ ਜੀ ਜਿਹੜੀ ਕੁੜੀ ਦਰਖਾਸਤ ਲੈ ਕੇ ਆਈ ਇਹਨਾਂ ਤੋਂ ਬੁਢੇਪਰੀ ਪਈ ਹੈ ਅਗਲਾ ਕੋਠੇ ਸੋੜਦੇ ਉਹ ਆ ਕੁੜੀ ਪੈਂਡਰ ਦੀ ਪਾਗਲੇ ਆਫੋਂ ਛਤਰਖਾਂਦੀ ਭੁੱਲਿਆਵੇ ਉਸੇ ਜਾਂਦੀ ਪਈ ਹੈ ਦੇਖੋ ਠੇਨੂਨ ਜ ਸਰ ਕੀ ਮਾਮਲਾ ਜਿਹੜਾ ਹੈ ਗਟੂ ਵਾਲੇ ਬੰਦੇ ਆਏ ਸਨ ਲੜਕੀ ਨੂੰ ਦੇਖ ਕੇ ਬੈਠ ਕੇ ਜੀ ਉਹ ਦੋਵੇਂ ਦੋ ਤੇਰਾ ਪੋਜੀਸ਼ਨ ਲੜਾਈ ਝਗੜਾ ਆ ਨਾ ਦਾ ਹੱਥੋਂ ਪਾਈ ਨਹੀਂ ਹੋਇਆ ਗਾਲੀ ਗਲਤ ਹੋਈ ਹੈ ਬਾਕੀ ਇਹਨਾਂ ਦੀ ਦਰਖਾਸਤ ਲੈ ਰਹੇ ਆ ਜੋ ਵੀ ਹੁੰਦਾ ਫਿਰ ਉਸ ਹਸਾਬ ਨਾਲ ਕਾਰਵਾਈ ਕੀਤੀ ਜਾਊਗੀ ਸਰ ਉਹਨਾਂ ਦਾ ਕਹਿੰਦਾ ਕਿ ਲਾਡਾ ਆਪਦਾ ਦੇਖੀ ਜਿਹੜਾ ਉਹ ਵੱਡੇ ਪੱਧਰ ਤੇ ਚੈਨਲ ਹੋ ਰਿਹਾ ਜਿਹੜੀ ਵੀਟ ਰਿਹਾ ਉਹ ਗੱਲ ਕਰਾ ਤੇ ਉਹਨੂੰ ਤੁਸੀਂ ਬਾਅਦ ਕੇ ਮਤਲਬ ਏਬਲ ਟੋ ਕਰੇ ਪੁਕਾਰ ਵੀ ਨਾ ਮਸਲੀ ਆ ਰਹੀ ਹੈ ਦੇਖੋ ਇਹਨਾਂ ਕੋ ਕਹਿੰਦੇ ਪੈਂਡਰਾਈਵ ਸਾਡੂ ਕੋ ਵੀਡੀਓ ਹੈਗੀ ਹੈ ਦੇਣ ਪੈਂਡਰਾਈਵ ਚ ਵੀਡੀਓ ਦੇਣ ਫਿਰ ਜੋ ਵੀ ਆ ਵੈਰੀਫਾਈ ਕਰ